ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਲੈਕਚਰ ਲੜੀ ਵਿੱਚ ਅਸੀਂ ਪੰਜਾਬੀ ਵਿਆਕਰਨ ਦੇ ਪ੍ਰਮੁੱਖ ਭਾਗ ਅਰਥਬੋਧ ਦੀ ਪਰਿਭਾਸ਼ਾ, ਕਾਰਨ ਅਤੇ ਦਿਸ਼ਾਵਾਂ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਉਮੀਦ ਹੈ ਇਮਤਿਹਾਨੀ ਨਜ਼ਰੀਏ ਤੋਂ ਵਿਦਿਆਰਥੀਆਂ ਦੇ ਲਈ ਅੱਜ ਦੀ ਇਹ ਲੈਕਚਰ ਲੜੀ ਕਾਫੀ ਸਹਾਇਕ ਸਿੱਧ ਹੋਵੇਗੀ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਭੂਮਿਕਾ ਰੂਪ ਵਿੱਚ ਕਿਹਾ ਜਾ ਸਕਦਾ ਹੈ ਕਿ ਮਨੁੱਖ ਆਪਣੇ ਆਲੇ ਦੁਆਲੇ ਦੀਆਂ ਚੀਜ਼ਾਂ ਨੂੰ ਭਾਸ਼ਾ ਰਾਹੀਂ ਗ੍ਰਹਿਣ ਕਰਦਾ ਹੈ ਤੇ ਉਸ ਨੂੰ ਸ਼ਬਦਾਂ ਰਾਹੀਂ ਬਿਆਨ ਕਰਦਾ ਹੈ ਜਾਂ ਉਸ ਦਾ ਸੰਚਾਰ ਕਰਦਾ ਹੈ। ਸੰਚਾਰ ਪ੍ਰਕਿਰਿਆ ਦੌਰਾਨ ਇਹਨਾਂ ਸੰਕਲਪਾਂ ਨੂੰ ਭਾਸ਼ਾ ਰਾਹੀਂ ਜਾਂ ਗੈਰ ਭਾਸ਼ਾਈ ਚਿੰਨ੍ਹਾਂ ਰਾਹੀਂ ਸੰਚਾਰਿਤ ਕੀਤਾ ਜਾਂਦਾ ਹੈ। ਭਾਵ ਇਹ ਸੰਚਾਰ ਤੇ ਸੁਨੇਹਾ ਦੋ ਤਰ੍ਹਾਂ ਦੇ ਨਾਲ ਕੀਤਾ ਜਾ ਸਕਦਾ ਹੈ। ਨੰਬਰ 1, ਭਾਸ਼ਾ ਦੇ ਮਾਧਿਅਮ ਰਾਹੀਂ, ਜਿਵੇਂ ਕੁੜੀ ਦਾ ਵਿਆਹ ਕਰ ਦਿੱਤਾ ਹੈ। ਇਹ ਸਾਨੂੰ ਸ਼ਬਦਾਂ ਦੇ ਪ੍ਰਯੋਗ ਦੇ ਨਾਲ ਵਾਕ ਬਣਾ ਕੇ ਇਹ ਸਾਨੂੰ ਦੱਸਣਾ ਪੈ ਰਿਹਾ ਹੈ, ਜਿਸ ਤੋਂ ਇਹ ਅਰਥ ਸੰਚਾਰਿਤ ਹੋ ਰਿਹਾ ਹੈ ਕਿ ਕੁੜੀ ਵਿਆਹੀ ਗਈ ਹੈ। ਤੇ ਦੂਸਰਾ ਹੈ ਦਿੱਖ ਦੇ ਪੱਧਰ ਉੱਤੇ, ਭਾਵ ਦੱਸਣ ਦੀ ਲੋੜ ਨਹੀਂ ਹੈ, ਦਿਸਣ ਤੋਂ ਹੀ ਨਜ਼ਰ ਆ ਰਿਹਾ ਹੈ। ਕਿਉਂ? ਕਿਉਂਕਿ ਲੜਕੀ ਨੇ ਚੂੜਾ ਪਹਿਨਿਆ ਹੋਇਆ ਹੈ ਤੇ ਸੰਧੂਰ ਭਰਿਆ ਹੋਇਆ ਹੈ। ਸੋ ਭਾਸ਼ਾ ਦੇ ਮਾਧਿਅਮ ਰਾਹੀਂ ਤੇ ਦਿੱਖ ਦੇ ਪੱਧਰ ਉੱਤੇ ਦੋ ਢੰਗਾਂ ਦੇ ਨਾਲ ਜੋ ਹੈ ਸੰਚਾਰ ਜਾਂ ਸੁਨੇਹਾ ਸੰਚਾਰਿਤ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਸਪਸ਼ਟ ਹੈ ਕਿ ਅਰਥਬੋਧ ਪੰਜਾਬੀ ਵਿਆਕਰਨ ਦਾ ਉਹ ਭਾਗ ਹੈ ਜਿਸ ਵਿੱਚ ਸ਼ਬਦਾਂ ਦੀ ਅਰਥ ਦੇ ਪੱਖ ਤੋਂ ਵਿਆਖਿਆ ਕੀਤੀ ਜਾਂਦੀ ਹੈ। ਜੇਕਰ ਅਸੀਂ ਅਰਥਬੋਧ ਦੀ ਪਰਿਭਾਸ਼ਾ ਦੇਣੀ ਹੋਵੇ ਤਾਂ ਮਾਨਵੀ ਵਸਤੂ ਜਗਤ ਦੇ ਪਦਾਰਥਾਂ, ਪ੍ਰਕਿਰਿਆਵਾਂ, ਸੰਕਲਪ ਅਤੇ ਸੰਬੰਧਾਂ ਬਾਰੇ ਸ਼ਬਦਾਂ ਦੁਆਰਾ ਪ੍ਰਗਟ ਸੂਚਨਾ ਤੇ ਸੁਨੇਹੇ ਨੂੰ ਅਰਥ ਕਿਹਾ ਜਾਂਦਾ ਹੈ। ਭਾਵ ਜੋ ਸਮੁੱਚਾ ਸੰਸਾਰ ਹੈ, ਵਸਤੂ ਜਗਤ ਹੈ, ਇਸ ਦੇ ਜਿੰਨੇ ਵੀ ਪਦਾਰਥ ਹਨ, ਜੋ ਵੀ ਕਿਰਿਆਵਾਂ ਪ੍ਰਕਿਰਿਆਵਾਂ ਹਨ, ਜੋ ਸੰਕਲਪ ਹਨ ਜਾਂ ਸੰਬੰਧ ਹਨ, ਇਹਨਾਂ ਬਾਰੇ ਜਦੋਂ ਵੀ ਅਸੀਂ ਸ਼ਬਦਾਂ ਦੁਆਰਾ ਪ੍ਰਗਟ ਸੂਚਨਾ ਤੇ ਸੁਨੇਹੇ ਜੋ ਪ੍ਰਸਾਰਿਤ ਕਰਦੇ ਹਾਂ, ਸੰਚਾਰਿਤ ਕਰਦੇ ਹਾਂ, ਉਹਨਾਂ ਨੂੰ ਹੀ ਅਰਥ ਕਿਹਾ ਜਾਂਦਾ ਹੈ। ਸੋ ਸਪਸ਼ਟ ਹੈ ਕਿ ਅਰਥ ਕਈ ਖੇਤਰਾਂ ਵਿੱਚ ਵਰਤਿਆ ਜਾਣ ਵਾਲਾ ਤਕਨੀਕੀ ਸ਼ਬਦ ਹੈ ਤੇ ਇਸ ਦੀ ਪਰਿਭਾਸ਼ਾ ਜੋ ਹੈ ਮਨੋਵਿਗਿਆਨ, ਤਰਕ ਸ਼ਾਸਤਰ ਅਤੇ ਭਾਸ਼ਾ ਵਿਗਿਆਨ ਸਾਰੇ ਖੇਤਰਾਂ ਦੇ ਵਿੱਚ ਕੀਤੀ ਜਾਂਦੀ ਹੈ। ਭਾਸ਼ਾ ਵਿਗਿਆਨ ਵਿੱਚ, ਜਿਸ ਦੇ ਵਿੱਚ ਭਾਸ਼ਾਵਾਂ ਦਾ ਅਧਿਐਨ ਕੀਤਾ ਜਾਂਦਾ ਹੈ, ਉਸ ਦੇ ਵਿੱਚ ਅਰਥ ਨੂੰ ਸ਼ਬਦ, ਵਾਕ ਅਤੇ ਪਾਠ ਤਿੰਨ ਪੱਧਰਾਂ ਵਿੱਚ ਸਮਝਣ ਦੇ ਯਤਨ ਕੀਤੇ ਗਏ ਹਨ।
ਇਸ ਲਈ ਸ਼ਬਦਾਂ ਦੇ ਹਵਾਲੇ ਨਾਲ ਅਰਥਾਂ ਦਾ ਵਰਗੀਕਰਨ ਕੀਤਾ ਜਾਂਦਾ ਹੈ। ਵਰਤੋਂ ਦੇ ਆਧਾਰ 'ਤੇ ਅਰਥਾਂ ਨੂੰ ਅਸੀਂ ਕਈ ਭਾਗਾਂ ਵਿੱਚ ਵੰਡ ਸਕਦੇ ਹਾਂ, ਜੋ ਹਨ: ਨੰਬਰ 1 ਹੈ ਅਭਿਧਾ। ਅਭਿਧਾ ਤੋਂ ਭਾਵ ਹੈ ਕੇਂਦਰੀ ਅਰਥ। ਇੱਕ ਸ਼ਬਦ ਦੇ ਜੋ ਆਮ ਪ੍ਰਚਲਿਤ ਅਤੇ ਕੋਸ਼ ਵਿੱਚ ਦਰਜ ਅਰਥ ਹੁੰਦੇ ਹਨ, ਉਹਨਾਂ ਨੂੰ ਹੀ ਅਭਿਧਾ ਅਰਥ ਕਿਹਾ ਜਾਂਦਾ ਹੈ। ਭਾਵ ਜੋ ਕਿਸੇ ਡਿਕਸ਼ਨਰੀ ਦੇ ਵਿੱਚ ਕਿਸੇ ਸ਼ਬਦ ਦੇ ਅਰਥ ਦਿੱਤੇ ਹੁੰਦੇ ਹਨ, ਉਹੀ ਮੂਲ ਅਰਥ ਹੁੰਦੇ ਹਨ ਅਤੇ ਉਹਨਾਂ ਨੂੰ ਕੇਂਦਰੀ ਅਰਥ ਜਾਂ ਅਭਿਧਾ ਸ਼ਕਤੀ ਜਿਹੜੀ ਹੈ ਕਿਹਾ ਜਾਂਦਾ ਹੈ। ਜਿਵੇਂ ਗਊ। ਗਊ ਸ਼ਬਦ ਦਾ ਜੋ ਕੇਂਦਰੀ ਅਰਥ ਹੈ ਜਾਂ ਡਿਕਸ਼ਨਰੀ ਦੇ ਵਿੱਚ ਅਰਥ ਹੈ, ਜਿਸ ਨੂੰ ਅਭਿਧਾ ਕਿਹਾ ਜਾਂਦਾ ਹੈ, ਉਹ ਹੈ ਦੁਧਾਰੂ ਪਸ਼ੂ। ਭਾਵ ਗਊ ਇੱਕ ਦੁੱਧ ਦੇਣ ਵਾਲਾ ਜਾਨਵਰ ਹੈ। ਦੂਸਰੇ ਨੰਬਰ 'ਤੇ ਆ ਜਾਂਦੀ ਹੈ ਲਕਸ਼ਣਾ। ਲਕਸ਼ਣਾ ਤੋਂ ਭਾਵ ਹੈ ਪਰਿਵਰਤਿਤ ਅਰਥ। ਭਾਵ ਜੋ ਅਭਿਧਾ ਦੇ ਵਿੱਚ ਅਰਥ ਦਿੱਤੇ ਹੋਏ ਹਨ, ਉਸ ਨਾਲੋਂ ਬਦਲੇ ਹੋਏ ਅਰਥ। ਇੱਕ ਸ਼ਬਦ ਦੀ ਜਦੋਂ ਵਾਕ ਦੇ ਵਿੱਚ ਵਰਤੋਂ ਕੀਤੀ ਜਾਂਦੀ ਹੈ ਤਾਂ ਉਸ ਦੇ ਅਰਥਾਂ ਵਿੱਚ ਤਬਦੀਲੀ ਆ ਜਾਂਦੀ ਹੈ। ਇਸ ਤਰ੍ਹਾਂ ਸੰਚਾਰਿਤ ਅਰਥ ਨੂੰ ਲਖਣਾਰਥ ਕਿਹਾ ਜਾਂਦਾ ਹੈ। ਜਿਵੇਂ ਇਹ ਮੁੰਡਾ ਤਾਂ ਨਿਰਾ ਗਊ ਹੈ। ਹੁਣ ਮੁੰਡਾ ਆਪਣੇ ਆਪ ਦੇ ਵਿੱਚ ਇੱਕ ਪ੍ਰਾਣੀ ਹੈ, ਪੁਲਿੰਗ ਹੈ, ਤੇ ਗਊ ਜੋ ਹੈ ਇੱਕ ਜਾਨਵਰ ਹੈ, ਦੁੱਧ ਦੇਣ ਵਾਲਾ ਪਸ਼ੂ ਹੈ। ਮੁੰਡਾ ਮਨੁੱਖ ਹੈ, ਗਊ ਪਸ਼ੂ ਹੈ, ਪਰ ਮੁੰਡੇ ਨੂੰ ਨਿਰਾ ਗਊ ਦੱਸਿਆ ਗਿਆ ਹੈ। ਭਾਵ ਇੱਥੇ ਇਹਦੇ ਅਰਥ ਜਿਹੜੇ ਨੇ ਉਹ ਅਭਿਧਾ ਅਰਥਾਂ ਨਾਲੋਂ ਉਹ ਪਰਿਵਰਤਿਤ ਹੋ ਗਏ ਹਨ, ਬਦਲ ਗਏ ਹਨ। ਭਾਵ ਇੱਥੇ ਮੁੰਡੇ ਦੇ ਸੁਭਾਅ ਨੂੰ ਗਊ ਦੇ ਨਾਲ ਤੁਲਨਾਇਆ ਗਿਆ ਹੈ ਕਿ ਜਿਸ ਤਰ੍ਹਾਂ ਗਊ ਬੜਾ ਸ਼ਾਂਤ ਸੁਭਾਅ ਰੱਖਦੀ ਹੈ, ਠੀਕ ਇਸੇ ਤਰ੍ਹਾਂ ਇਹ ਮੁੰਡਾ ਵੀ ਬੜਾ ਸੁਲਝਿਆ ਹੋਇਆ, ਸਿਆਣਾ ਅਤੇ ਸ਼ਾਂਤ ਸੁਭਾਅ ਵਾਲਾ ਹੈ। ਅਗਲਾ ਆ ਜਾਂਦਾ ਹੈ ਵਿਅੰਜਨਾ। ਵਿਅੰਜਨਾ ਅਰਥ ਤੋਂ ਭਾਵ ਹੈ ਸੁਝਾਓ ਜਾਂ ਰਮਜੀਆ। ਸੁਝਾਓ ਜਾਂ ਰਮਜੀਆ ਭਾਵ ਜੋ ਸੰਕੇਤਕ ਅਰਥ ਹੈ, ਵਾਸਤਵਿਕ ਅਰਥ ਨਹੀਂ ਹੈ। ਇਸ ਦੇ ਪਿੱਛੇ ਕੁਝ ਲੁਕਿਆ ਹੋਇਆ ਹੈ, ਕੋਈ ਰਮਜ਼ ਹੈ, ਕੋਈ ਰਹੱਸ ਹੈ। ਜਦੋਂ ਇੱਕ ਸ਼ਬਦ ਦੀ ਪ੍ਰਸੰਗਿਕ ਵਰਤੋਂ ਕੇਂਦਰੀ ਅਰਥਾਂ ਦੀ ਥਾਂ 'ਤੇ ਸੁਝਾਓ ਅਰਥ ਨੂੰ ਸੰਚਾਰਿਤ ਕਰੇ ਤਾਂ ਉਸ ਅਰਥ ਨੂੰ ਵਿਅੰਜਨਾਰਥ ਕਿਹਾ ਜਾਂਦਾ ਹੈ। ਜਿਵੇਂ ਦੁੱਧ ਦੇਣ ਵਾਲੀ ਗਾਂ ਦੀਆਂ ਛੜਾਂ ਵੀ ਸਹਿਣੀਆਂ ਪੈਂਦੀਆਂ ਹਨ। ਇਹ ਮੁਹਾਵਰਾ ਜਾਂ ਇਹ ਲਕੋਕਤੀ ਜਿਹੜੀ ਹੈ, ਇਹ ਅਸਲ ਦੇ ਵਿੱਚ ਅਸੀਂ ਉਦੋਂ ਵਰਤਦੇ ਹਾਂ ਜਦੋਂ ਕੋਈ ਕਾਬਿਲ ਇਨਸਾਨ ਜਿਹੜਾ ਹੈ ਸਾਡੇ ਨਾਲ ਬੁਰਾ ਸਲੂਕ ਕਰਦਾ ਹੈ, ਤਾਂ ਫਿਰ ਸਮਝਾਉਣ ਵਾਲੇ ਵੀ ਇਹ ਕਹਿ ਦਿੰਦੇ ਹਨ ਕਿ ਚਲੋ ਦੁੱਧ ਦੇਣ ਵਾਲੀ ਗਾਂ, ਭਾਵ ਜਿਸ ਤੋਂ ਸਾਨੂੰ ਨਿਰੰਤਰ ਫਾਇਦਾ ਹੁੰਦਾ ਹੈ, ਜੇਕਰ ਉਹਦੀ ਥੋੜ੍ਹੀ ਬਹੁਤ ਸਹਿਣੀ ਵੀ ਪਵੇ ਤਾਂ ਉਹ ਸਹਿਣੀ ਪਵੇਗੀ। ਜਿਵੇਂ ਦੁੱਧ ਦੇਣ ਵਾਲੀ ਗਾਂ ਜਿਹੜੀ ਹੈ ਕਿ ਜੇਕਰ ਉਹ ਛੜਾਂ ਵੀ ਮਾਰਦੀ ਹੈ ਤਾਂ ਵੀ ਅਸੀਂ ਉਸਨੂੰ ਜੋ ਹੈ ਛੱਡਦੇ ਨਹੀਂ, ਉਹਨੂੰ ਘਰੋਂ ਨਹੀਂ ਕੱਢਦੇ, ਉਹਨੂੰ ਰੱਖਦੇ ਹਾਂ, ਕਿਉਂਕਿ ਉਸਨੂੰ ਰੱਖਣਾ ਸਾਡੀ ਮਜਬੂਰੀ ਹੈ, ਕਿਉਂਕਿ ਅਸੀਂ ਉਸ ਤੋਂ ਦੁੱਧ ਹਾਸਿਲ ਕਰਨਾ ਹੈ। ਠੀਕ ਇਸੇ ਤਰ੍ਹਾਂ ਜਿਹੜਾ ਵੀ ਕਾਬਿਲ ਇਨਸਾਨ ਹੈ, ਉਸ ਦੀਆਂ ਥੋੜ੍ਹੀਆਂ ਬਹੁਤ ਸੁਣਨੀਆਂ ਵੀ ਪੈਂਦੀਆਂ ਹਨ, ਤਾਂ ਉੱਥੇ ਇਹ ਵਿਅੰਜਨਾਰਥ ਜਿਹੜਾ ਹੈ ਉਸ ਦੀ ਵਰਤੋਂ ਕੀਤੀ ਜਾਂਦੀ ਹੈ ਕਿ ਦੁੱਧ ਦੇਣ ਵਾਲੀ ਗਾਂ ਦੀਆਂ ਛੜਾਂ ਵੀ ਸਹਿਣੀਆਂ ਪੈਂਦੀਆਂ ਹਨ।
ਅਗਲਾ ਆ ਜਾਂਦਾ ਹੈ ਅਰਥਾਂ ਦੇ ਆਧਾਰ ਤੇ ਸ਼ਬਦਾਂ ਨੂੰ ਅਸੀਂ ਹੋਰ ਕਈ ਭਾਗਾਂ ਦੇ ਵਿੱਚ ਵੰਡ ਜਾਂਦੇ ਹਾਂ, ਜਿਵੇਂ ਕੋਸ਼ੀ ਅਰਥ, ਜਿਵੇਂ ਕਿ ਪਹਿਲਾਂ ਹੀ ਦੱਸ ਦਿੱਤਾ ਹੈ ਕਿ ਜੋ ਕੋਸ਼ ਦੇ ਵਿੱਚ ਅਰਥ ਹੁੰਦੇ ਹਨ, ਸ਼ਬਦ ਕੋਸ਼ ਜੋ ਮਹਾਨ ਕੋਸ਼ ਕਹਿ ਸਕਦੇ ਹਾਂ ਜਾਂ ਡਿਕਸ਼ਨਰੀ ਜਾਂ ਵਿਆਕਰਣ ਦੀ ਜਿਹਦੇ ਵਿੱਚ ਸਾਰੀ ਜਾਣਕਾਰੀ ਹੁੰਦੀ ਹੈ, ਜੋ ਆਮ ਪ੍ਰਚਲਿਤ ਅਰਥ ਹੁੰਦੇ ਹਨ। ਜਿਵੇਂ ਬੱਚਾ, ਬੱਚੇ ਦੇ ਲਈ ਕੋਸ਼ ਦੇ ਵਿੱਚ ਜੋ ਅਰਥ ਹੈ ਉਹ ਜਵਾਕ ਵੀ ਵਰਤਿਆ ਹੋਵੇਗਾ, ਬਾਲ ਵੀ, ਨਿਆਣਾ ਵੀ, ਕਿਸੇ ਵੀ ਰੂਪ ਦੇ ਵਿੱਚ ਇਸ ਨੂੰ ਅਸੀਂ ਵਰਤੋਂ ਵਿੱਚ ਲਿਆ ਸਕਦੇ ਹਾਂ, ਜਿਸ ਤੋਂ ਭਾਵ ਹੈ ਕਿ ਜਵਾਕ, ਬਾਲ ਜਾਂ ਨਿਆਣਾ ਜੋ ਹੈ ਇਹ ਛੋਟੇ ਬੱਚੇ ਨੂੰ ਹੀ ਕਿਹਾ ਜਾਂਦਾ ਹੈ। ਵਿਆਕਰਣਕ ਅਰਥ ਜਿਹੜੇ ਹਨ, ਇਹ ਸ਼ਬਦ ਦੇ ਰੂਪਾਂਤਰਿਤ ਰੂਪਾਂ ਰਾਹੀਂ ਸੰਚਾਰਿਤ ਅਰਥਾਂ ਨੂੰ ਵਿਆਕਰਣਕ ਅਰਥ ਕਿਹਾ ਜਾ ਸਕਦਾ ਹੈ। ਜਿਵੇਂ ਮੁੰਡਾ ਇੱਕ ਆਪਣੇ ਆਪ ਦੇ ਵਿੱਚ ਪੁਲਿੰਗ ਹੈ। ਮੁੰਡਾ ਤੋਂ ਅਸੀਂ ਮੁੰਡੇ ਜਦੋਂ ਬਣਾਵਾਂਗੇ, ਭਾਵ ਇਸ ਤੋਂ ਇਹ ਜ਼ਾਹਿਰ ਹੋ ਰਿਹਾ ਹੈ ਕਿ ਇਹ ਬਹੁਵਚਨ ਹੈ, ਗਿਣਤੀ ਵਿੱਚ ਜ਼ਿਆਦਾ ਹਨ, ਤੇ ਇਸ ਤੋਂ ਅੱਗੇ ਅਸੀਂ ਮੁੰਡਿਆਂ ਜਾਂ ਮੁੰਡਿਓਂ ਕਹਿ ਕੇ ਵੀ ਉਸ ਨੂੰ ਸੰਬੋਧਿਤ ਕਰ ਸਕਦੇ ਹਾਂ। ਸੋ ਵਿਆਕਰਣਕ ਰੂਪਾਂਤਰਨ ਜੋ ਹੈ ਇਸ ਦਾ ਹੋ ਚੁੱਕਿਆ ਹੈ। ਮੁੰਡਾ ਜੋ ਸ਼ਬਦ ਹੈ ਇਸ ਨੂੰ ਮੁੰਡਾ, ਮੁੰਡੇ, ਮੁੰਡਿਓ, ਮੁੰਡਿਆਂ ਕਈ ਰੂਪਾਂ ਦੇ ਵਿੱਚ ਅਸੀਂ ਵਰਤ ਸਕਦੇ ਹਾਂ। ਅਗਲਾ ਹੈ ਬਹੁਅਰਥਕ ਸ਼ਬਦ। ਇੱਕ ਸ਼ਬਦ ਦੀ ਜਦੋਂ ਇੱਕ ਤੋਂ ਵਧੇਰੇ ਅਰਥਾਂ ਵਿੱਚ ਵਰਤੋਂ ਹੁੰਦੀ ਹੈ ਉਸ ਨੂੰ ਬਹੁਅਰਥਕ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਸ਼ਬਦ, ਸ਼ਬਦ ਹੁਣ ਇੱਕ ਧੁਨੀ ਤੋਂ ਬਣਨ ਵਾਲਾ ਸ਼ਬਦ ਵੀ ਹੈ, ਧੁਨੀਆਂ ਤੋਂ ਸ਼ਬਦ ਬਣਦੇ ਹਨ, ਧੁਨੀਆਂ ਦੇ ਸੁਮੇਲ ਤੋਂ ਸ਼ਬਦ ਬਣਦਾ ਹੈ। ਤੇ ਦੂਸਰਾ ਸ਼ਬਦ ਜਿਹੜਾ ਹੈ ਜਿਸ ਦਾ ਗੁਰਬਾਣੀ ਦੇ ਵਿੱਚ ਇੱਕ ਗਾਇਨ ਦੀ ਜੋ ਇਕਾਈ ਹੈ ਉਸ ਨੂੰ ਵੀ ਸ਼ਬਦ ਕਿਹਾ ਜਾਂਦਾ ਹੈ, ਜੋ ਗੁਰਬਾਣੀ ਦੇ ਵਿੱਚ ਸ਼ਬਦ ਹਨ। ਬਹੁਅਰਥਕ ਸ਼ਬਦਾਂ ਤੋਂ ਬਾਅਦ ਆ ਜਾਂਦਾ ਹੈ ਸਮਾਨਾਰਥਕ ਸ਼ਬਦ। ਜੋ ਸ਼ਬਦ ਸਮਾਨ ਸੂਚਨਾ ਜਾਂ ਸੰਚਾਰ ਕਰਦੇ ਹਨ, ਜਿਨ੍ਹਾਂ ਦੇ ਅਰਥ ਜਿਹੜੇ ਹਨ ਬਰਾਬਰ ਹੋਣ ਦੇ ਬਾਵਜੂਦ ਵੀ ਉਹਨਾਂ ਦਾ ਸੰਬੰਧ ਜਿਹੜਾ ਹੈ ਉਹ ਵੱਖ-ਵੱਖ ਭਾਸ਼ਾਵਾਂ ਜਾਂ ਬੋਲੀਆਂ ਨਾਲ ਹੋਣ ਸਦਕਾ ਇਹਨਾਂ ਦੇ ਵਿੱਚ ਵੱਖਰਤਾ ਹੁੰਦੀ ਹੈ। ਜਿਵੇਂ ਇਸ਼ਕ, ਮੁਹੱਬਤ, ਮੋਹ, ਪਿਆਰ, ਇਹ ਇੱਕੋ ਹੀ ਕੈਟਾਗਰੀ ਦੇ ਸ਼ਬਦ ਹਨ, ਇਹਨਾਂ ਦੇ ਅਰਥ ਜਿਹੜੇ ਹਨ ਸਭ ਦੇ ਸਮਾਨ ਹੀ ਹਨ। ਵਿਰੋਧਾਰਥਕ ਸ਼ਬਦ, ਜਿਨ੍ਹਾਂ ਸ਼ਬਦਾਂ ਰਾਹੀਂ ਵਿਰੋਧੀ ਸੂਚਨਾ ਦਾ ਸੰਚਾਰ ਹੁੰਦਾ ਹੋਵੇ ਉਹਨਾਂ ਨੂੰ ਵਿਰੋਧਾਰਥਕ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਗੋਰਾ, ਕਾਲਾ, ਉੱਚਾ, ਨੀਵਾਂ, ਦਿਨ, ਰਾਤ, ਸੁੱਖ, ਦੁੱਖ, ਕੁਝ ਵੀ ਅਸੀਂ ਲੈ ਸਕਦੇ ਹਾਂ। ਫਿਰ ਆ ਜਾਂਦਾ ਹੈ ਸਮਰੂਪ ਜਾਂ ਸਮਧੁਨੀ ਸ਼ਬਦ। ਜਿਹੜੇ ਸ਼ਬਦਾਂ ਦਾ ਲਿਖਤੀ ਰੂਪ ਸਮਾਨ ਹੋਵੇ ਪਰ ਉਹ ਵੱਖੋ ਵੱਖਰੇ ਅਰਥਾਂ ਦਾ ਸੰਚਾਰ ਕਰਦੇ ਹੋਣ, ਉਹਨਾਂ ਨੂੰ ਸਮਰੂਪ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਖੰਡ, ਖੰਡ ਜੋ ਹੈ ਕਿਸੇ ਇੱਕ ਛੋਟੇ ਹਿੱਸੇ ਨੂੰ ਵੀ ਕਿਹਾ ਜਾ ਸਕਦਾ ਹੈ, ਜਿਵੇਂ ਉੱਤਰਾਖੰਡ ਹੈ।
ਤੇ ਖੰਡ ਦਾ ਮਤਲਬ ਚੀਨੀ ਵੀ ਹੈ। ਸੋ ਖੰਡ ਸ਼ਬਦ ਜੋ ਹੈ ਦੋਹਾਂ ਦੇ ਵਿੱਚ ਇੱਕੋ ਹੈ, ਪਰ ਇਸ ਦੇ ਅਰਥ ਜਿਹੜੇ ਹਨ ਇਹ ਵੱਖਰੋ ਵੱਖਰੀ ਸੰਚਾਰਿਤ ਹੋ ਰਹੇ ਹਨ। ਅਗਲਾ ਆ ਜਾਂਦਾ ਹੈ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਜਦੋਂ ਗਾਗਰ ਵਿੱਚ ਸਾਗਰ ਭਰਨ ਵਾਂਗ ਕੋਈ ਲੰਮਾ ਵਾਕ ਬੋਲਣ ਦੀ ਥਾਵੇਂ ਇੱਕ ਸ਼ਬਦ ਨਾਲ ਹੀ ਸਾਰ ਲਿਆ ਜਾਵੇ, ਇਸ ਨਾਲ ਵਾਕ ਵਿੱਚ ਸੰਖੇਪਤਾ ਵੀ ਆਉਂਦੀ ਹੈ ਤੇ ਵਾਕ ਪ੍ਰਭਾਵਸ਼ਾਲੀ ਵੀ ਹੋ ਨਿਬੜਦਾ ਹੈ। ਜਿਵੇਂ ਆਸਤਕ ਤੇ ਨਾਸਤਕ। ਜੇ ਅਸੀਂ ਕਿਸੇ ਨੂੰ ਕਹਿਣਾ ਹੋਵੇ ਕਿ ਉਹ ਬਹੁਤ ਹੀ ਧਾਰਮਿਕ ਪ੍ਰਵਿਰਤੀ ਵਾਲਾ ਜਾਂ ਬਿਰਤੀ ਵਾਲਾ ਇਨਸਾਨ ਹੈ, ਤਾਂ ਉਸਦੇ ਬਦਲੇ ਅਸੀਂ ਇੰਨਾ ਲੰਮਾ ਸੈਂਟੈਂਸ ਬੋਲਣ ਦੀ ਬਜਾਏ ਕਹਿ ਸਕਦੇ ਹਾਂ ਕਿ ਉਹ ਆਸਤਕ ਹੈ। ਜੋ ਧਰਮ ਨੂੰ ਜਾਂ ਰੱਬ ਨੂੰ ਨਹੀਂ ਮੰਨਦਾ, ਉਸ ਨੂੰ ਅਸੀਂ ਇੰਨਾ ਲੰਬਾ ਉਹ ਰੱਬ ਨੂੰ ਨਹੀਂ ਮੰਨਦਾ ਜਾਂ ਉਸਦਾ ਧਰਮ ਵਿੱਚ ਵਿਸ਼ਵਾਸ ਨਹੀਂ ਹੈ ਕਹਿਣ ਦੀ ਥਾਵੇਂ ਅਸੀਂ ਇੱਕੋ ਸ਼ਬਦ ਜੋ ਹੈ ਨਾਸਤਕ ਦੀ ਵਰਤੋਂ ਕਰ ਸਕਦੇ ਹਾਂ। ਭਾਵ ਬਹੁਤੇ ਸ਼ਬਦਾਂ ਦੀ ਥਾਂ ਤੇ ਇੱਕੋ ਹੀ ਸ਼ਬਦ ਵਰਤ ਕੇ ਅਰਥ ਸਪਸ਼ਟ ਹੋ ਰਿਹਾ ਹੈ। ਅਗਲਾ ਹੈ ਕਿ ਅਰਥ ਪਰਿਵਰਤਨ ਦੀਆਂ ਦਿਸ਼ਾਵਾਂ। ਅਰਥ ਪਰਿਵਰਤਨ ਦੀਆਂ ਮੁੱਖ ਜਿਹੜੀਆਂ ਹਨ ਤਿੰਨ ਦਿਸ਼ਾਵਾਂ ਹਨ: ਅਰਥ ਵਿਸਤਾਰ, ਅਰਥ ਸੰਕੋਚ ਅਤੇ ਅਰਥ ਆਦੇਸ਼। ਅਰਥ ਵਿਸਥਾਰ ਉਹ ਹੈ ਕਿਸੇ ਸ਼ਬਦ ਦਾ ਅਰਥ ਜਦੋਂ ਸੀਮਤ ਖੇਤਰ ਦੀ ਥਾਵੇਂ ਵਿਸ਼ਾਲ ਖੇਤਰ ਦੇ ਲਈ ਵਰਤਿਆ ਜਾਂਦਾ ਹੈ, ਉਸ ਨੂੰ ਅਰਥ ਵਿਸਤਾਰ ਕਹਿੰਦੇ ਹਨ। ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਜੋ ਤੇਲ ਸ਼ਬਦ ਸੀ, ਇਹ ਸਿਰਫ ਤਿਲਾਂ ਦੇ ਤੇਲ ਦੇ ਲਈ ਵਰਤਿਆ ਜਾਂਦਾ ਸੀ। ਪਹਿਲਾਂ ਇਹਦਾ ਅਰਥ ਜਿਹੜਾ ਸੀ ਸੀਮਤ ਸੀ, ਤੇਲ ਸਿਰਫ ਤਿਲਾਂ ਦੇ ਤੇਲ ਦੇ ਲਈ ਵਰਤਿਆ ਜਾਂਦਾ ਸੀ। ਪਰ ਅੱਜ ਜੋ ਹੈ ਤਿਲਾਂ ਦੇ ਤੇਲ ਦੇ ਨਾਲ ਨਾਲ ਸਰ੍ਹੋਂ ਦਾ ਤੇਲ, ਤਾਰੇ ਮੀਰੇ ਦਾ ਤੇਲ, ਮਿੱਟੀ ਦਾ ਤੇਲ, ਕਾਲਾ ਤੇਲ, ਕਈ ਤਰ੍ਹਾਂ ਦੇ ਤੇਲ ਜਿਹੜੇ ਨੇ ਉਹਨਾਂ ਸਾਰਿਆਂ ਦੇ ਲਈ ਹੀ ਤੇਲ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ। ਭਾਵ ਇਹ ਸੀਮਿਤ ਖੇਤਰ ਦੀ ਥਾਵੇਂ ਵਿਸ਼ਾਲ ਖੇਤਰ ਦੇ ਵਿੱਚ ਇਸ ਦੀ ਵਰਤੋਂ ਹੋਣ ਲੱਗ ਗਈ ਹੈ। ਸਿਆਹੀ ਸ਼ਬਦ ਜਿਹੜਾ ਸੀ, ਇਹ ਪਹਿਲਾਂ ਸਿਰਫ ਸਿਆਹ ਯਾਨੀ ਕਿ ਕਾਲੇ ਰੰਗ ਦੀ ਸਿਆਹੀ ਨੂੰ ਹੀ ਸਿਆਹੀ ਕਿਹਾ ਜਾਂਦਾ ਸੀ, ਪਰ ਅੱਜ ਸਿਆਹੀ ਜੋ ਹੈ ਨੀਲੀ ਵੀ ਹੈ, ਲਾਲ ਵੀ ਹੈ, ਹਰੀ ਵੀ ਹੈ, ਕਿੰਨੀਆਂ ਹੀ ਸਿਆਹੀਆਂ ਵਰਤੋਂ ਦੇ ਵਿੱਚ ਆ ਰਹੀਆਂ ਹਨ। ਅਰਥ ਸੰਕੋਚ, ਜਦ ਅਰਥਾਂ ਦੀ ਸੀਮਾ ਸੁੰਗੜ ਜਾਂਦੀ ਹੈ ਤੇ ਉਸ ਨੂੰ ਅਰਥ ਸੰਕੋਚ ਕਿਹਾ ਜਾਂਦਾ ਹੈ। ਜਿਵੇਂ ਨੇਤਰ, ਪਹਿਲਾਂ ਜੋ ਸੀ ਨੇਤਰ ਹਰ ਚਮਕੀਲੀ ਵਸਤੂ ਨੂੰ ਨੇਤਰ ਕਹਿ ਦਿੱਤਾ ਜਾਂਦਾ ਸੀ, ਪਰ ਅੱਜ ਨੇਤਰ ਸਿਰਫ ਨੈਣ ਭਾਵ ਅੱਖਾਂ ਨੂੰ ਹੀ ਨੇਤਰ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਮ੍ਰਿਗ ਸ਼ਬਦ ਜੋ ਹੈ, ਇਹ ਪਹਿਲਾਂ ਬਹੁਤ ਸਦੀਆਂ ਪਹਿਲਾਂ ਦੀ ਅਸੀਂ ਗੱਲ ਕਰ ਸਕਦੇ ਹਾਂ, ਬਹੁਤ ਸਮਾਂ ਪਹਿਲਾਂ ਦੀ, ਜਦੋਂ ਹਰ ਜੰਗਲੀ ਜਾਨਵਰ ਨੂੰ ਹੀ ਮ੍ਰਿਗ ਕਿਹਾ ਜਾਂਦਾ ਸੀ, ਪਰ ਅੱਜ ਅਸੀਂ ਮਿਰਗ ਸਿਰਫ ਹਿਰਨ ਦੇ ਲਈ ਹੀ ਵਰਤਦੇ ਹਾਂ। ਇਸੇ ਤਰ੍ਹਾਂ ਆ ਜਾਂਦਾ ਹੈ ਅਰਥਾਦੇਸ਼। ਜਦੋਂ ਅਰਥ ਬਿਲਕੁਲ ਹੀ ਬਦਲ ਜਾਂਦੇ ਹਨ, ਉਸ ਨੂੰ ਅਸੀਂ ਅਰਥ ਆਦੇਸ਼ ਕਹਿੰਦੇ ਹਾਂ। ਜਿਵੇਂ ਪ੍ਰਾਚੀਨ ਭਾਸ਼ਾ ਵਿੱਚ ਅਸੁਰ ਸ਼ਬਦ ਜੋ ਸੀ ਉਹ ਦੇਵਤੇ ਲਈ ਵਰਤਿਆ ਜਾਂਦਾ ਸੀ, ਪਰ ਅੱਜ ਅਸੁਰ ਸ਼ਬਦ ਦੀ ਵਰਤੋਂ ਦਾਨਵ ਦੇ ਲਈ ਹੋ ਰਹੀ ਹੈ। ਇਸੇ ਤਰ੍ਹਾਂ ਦੋਹਤਰੀ ਸ਼ਬਦ ਜੋ ਸੀ, ਦੋਹਿਤਰੀ, ਦੋਹਿਤ ਕਰਨਾ ਭਾਵ ਦੋਹਨ ਕਰਨਾ ਕਿਸੇ, ਜਿਵੇਂ ਤਰੀ ਇਸਤਰੀ, ਭਾਵ ਜਿਹੜੀ ਗਾਂ ਚੋਣ ਵਾਲੀ ਜਾਂ ਦੁੱਧ ਚੋਣ ਵਾਲੀ ਔਰਤ ਸੀ, ਕੁੜੀ ਸੀ, ਇਸਤਰੀ ਸੀ, ਉਸ ਨੂੰ ਦੋਹਿਤਰੀ ਕਿਹਾ ਜਾਂਦਾ ਸੀ, ਪਰ ਅੱਜ ਅਸੀਂ ਧੀ ਦੀ ਧੀ ਨੂੰ ਦੋਹਤਰੀ ਕਹਿ ਦਿੰਦੇ ਹਾਂ। ਸੋ ਇੱਥੇ ਕੀ ਹੋ ਗਿਆ? ਅਰਥ ਆਦੇਸ਼, ਭਾਵ ਬਿਲਕੁਲ ਹੀ ਅਰਥ ਬਦਲ ਗਏ ਹਨ। ਤੇ ਅਰਥ ਆਦੇਸ਼ ਜਿਹੜਾ ਹੈ ਦੋ ਤਰ੍ਹਾਂ ਦਾ ਹੋ ਸਕਦਾ ਹੈ। ਅਰਥ ਅਪਕਰਸ਼, ਜਦ ਸ਼ਬਦਾਂ ਦੇ ਅਰਥ ਚੰਗੀ ਭਾਵਨਾ ਤੋਂ ਟੁੱਟ ਕੇ ਮੰਦੀ ਭਾਵਨਾ ਦੇ ਨਾਲ ਜੁੜ ਜਾਂਦੇ ਹਨ ਤਾਂ ਉੱਥੇ ਅਰਥ ਅਪਕਰਸ਼ ਹੁੰਦਾ ਹੈ। ਜਿਵੇਂ ਰਾਜਾ, ਰਾਜਾ ਸ਼ਬਦ ਜਿਹੜਾ ਸੀ ਇਹ ਚੰਗੀ ਭਾਵਨਾ ਵਾ, ਕਿਸੇ ਬਾਦਸ਼ਾਹ ਦੇ ਲਈ ਰਾਜਾ ਸ਼ਬਦ ਵਰਤਿਆ ਜਾਂਦਾ ਸੀ, ਪਰ ਹੁਣ ਅਸੀਂ ਨਾਈ ਨੂੰ ਵੀ ਰਾਜਾ ਸੱਦਦੇ ਹਾਂ। ਇਸੇ ਤਰ੍ਹਾਂ ਦੂਸਰਾ ਇਹਦਾ ਹਿੱਸਾ ਹੈ ਅਰਥ ਉਤਕਰਸ਼, ਭਾਵ ਜਿੱਥੇ ਸ਼ਬਦ ਦੇ ਅਰਥ ਮੰਦੀ ਭਾਵਨਾ ਦੀ ਥਾਵੇਂ ਚੰਗੀ ਭਾਵਨਾ ਵਾਲੇ ਹੋ ਜਾਂਦੇ ਹਨ। ਭਾਵ ਅਪਕਰਸ਼ ਦੇ ਵਿੱਚ ਚੰਗੀ ਤੋਂ ਮੰਦੀ ਨਾਲ ਜੁੜ ਗਏ ਹਨ ਤੇ ਉਤਕਰਸ਼ ਦੇ ਵਿੱਚ ਮੰਦੀ ਤੋਂ ਚੰਗੀ ਦੇ ਨਾਲ ਜੁੜ ਗਏ ਹਨ। ਜਿਵੇਂ ਫਿਰੰਗੀ ਸ਼ਬਦ ਹੈ, ਫਿਰੰਗੀ ਜਿਹੜਾ ਹੈ ਅਸਲ ਦੇ ਵਿੱਚ ਪੁਰਤਗਾਲੀ ਭਾਸ਼ਾ ਦੇ ਵਿੱਚ ਡਾਕੂ ਨੂੰ ਫਿਰੰਗੀ ਕਿਹਾ ਜਾਂਦਾ ਹੈ, ਔਰ ਅਸੀਂ ਜਦੋਂ ਹਿੰਦੁਸਤਾਨ ਦੇ ਵਿੱਚ ਅੰਗਰੇਜ਼ਾਂ ਦਾ ਆਗਮਨ ਹੋਇਆ ਤਾਂ ਜਿਸ ਤਰ੍ਹਾਂ ਉਹ ਹਿੰਦੁਸਤਾਨ ਨੂੰ ਲੁੱਟ-ਲੁੱਟ ਕੇ ਖਾ ਰਹੇ ਸਨ, ਤਾਂ ਇਸ ਆਧਾਰ 'ਤੇ ਉਹਨਾਂ ਨੂੰ ਫਿਰੰਗੀ ਕਿਹਾ ਗਿਆ। ਪਰ ਅੱਜ ਜੋ ਹੈ ਜਿੰਨੀਆਂ ਵੀ ਅੰਗਰੇਜ਼ ਕੌਮਾਂ ਹਨ ਉਹਨਾਂ ਦੇ ਲਈ, ਜਿੰਨੀਆਂ ਵੀ ਬਾਹਰਲੇ ਮੁਲਕਾਂ ਦੀਆਂ ਕੌਮਾਂ ਹਨ, ਉਹਨਾਂ ਨੂੰ ਅਸੀਂ ਫਿਰੰਗੀ ਕਹਿ ਦਿੰਦੇ ਹਾਂ। ਸੋ ਇਹ ਅਰਥ ਉਤਕਰਸ਼ ਭਾਵ ਡਾਕੂ ਚੋਰ ਉਚੱਕੇ ਦੇ ਨਾਲੋਂ ਟੁੱਟ ਕੇ ਇਹ ਸ਼ਬਦ ਜਿਹੜਾ ਹੈ ਇਹ ਪੱਛਮੀ ਮੁਲਕਾਂ ਦੇ ਲੋਕਾਂ ਦੇ ਲਈ ਵਰਤਿਆ ਜਾਣ ਲੱਗਾ ਹੈ। ਹੁਣ ਇਹ ਹੈ ਕਿ ਅਰਥ ਪਰਿਵਰਤਨ ਦੇ ਕਾਰਨ ਕੀ ਹਨ, ਕਿਉਂ ਅਰਥ ਜਿਹੜਾ ਹੈ ਇਸ ਤਰ੍ਹਾਂ ਪਰਿਵਰਤਿਤ ਹੁੰਦੇ ਹਨ। ਵਿਅੰਗਮਈ ਸੁਰਾਂ ਕਾਰਨ ਵੀ ਅਰਥ ਪਰਿਵਰਤਿਤ ਹੁੰਦਾ ਹੈ। ਜਿਵੇਂ ਸ਼ਾਬਾਸ਼, ਜਿਵੇਂ ਕੋਈ ਚੰਗਾ ਕੰਮ ਕਰੇ ਅਸੀਂ ਉਸ ਨੂੰ ਸ਼ਾਬਾਸ਼ ਦਿੰਦੇ ਹਾਂ, ਪਰ ਕਈ ਵਾਰਾਂ ਕੋਈ ਗਲਤ ਕੰਮ ਕਰਦਾ ਹੈ ਤੇ ਉਸ ਨੂੰ ਵੀ ਕਹਿ ਦਿੱਤਾ ਜਾਂਦਾ ਹੈ ਸ਼ਾਬਾਸ਼, ਤਾਂ ਅਗਲਾ ਸਮਝ ਰਿਹਾ ਹੈ ਕਿ ਇਹ ਸ਼ਾਬਾਸ਼ ਕਿਸ ਢੰਗ ਦੇ ਨਾਲ ਜਾਂ ਕਿਸ ਕਰਕੇ ਦਿੱਤੀ ਗਈ ਹੈ। ਦੂਸਰਾ ਆ ਜਾਂਦਾ ਹੈ ਧੁਨੀਆਂ ਦੇ ਅਲੋਪ ਹੋਣ ਕਾਰਨ। ਕਈ ਵਾਰਾਂ ਅਸੀਂ ਸ਼ਬਦਾਂ ਦਾ ਉਚਾਰਨ ਇਸ ਢੰਗ ਦੇ ਨਾਲ ਕਰਦੇ ਹਾਂ ਕਿ ਉਸ ਦੇ ਵਿੱਚੋਂ ਕੁਝ ਧੁਨੀਆਂ ਆਪਣੇ ਆਪ ਹੀ ਅਲੋਪ ਹੋ ਜਾਂਦੀਆਂ ਹਨ। ਜਿਵੇਂ ਅਸਲੀ ਸ਼ਬਦ ਹੈ ਅਖੰਡ ਪਾਠ, ਪਰ ਉਹ ਅਖੰਡ ਪਾਠ ਦੀ ਥਾਵੇਂ ਅਸੀਂ ਖੰਡ ਪਾਠ ਸ਼ਬਦ ਦਾ ਹੀ ਉਚਾਰਨ ਕਰਦੇ ਹਾਂ। ਇਸੇ ਤਰ੍ਹਾਂ ਆਨੰਦ ਜੋ ਸ਼ਬਦ ਹੈ ਉਸ ਨੂੰ ਆਨੰਦ ਕਹਿਣ ਦੀ ਬਜਾਏ ਅਸੀਂ ਕਹਿ ਦਿੰਦੇ ਹਾਂ ਕਿ ਆਨੰਦ ਆ ਗਿਆ, ਜਾਂ ਆਰਾਮ ਕਰਨ ਦੀ ਥਾਂ ਅਸੀਂ ਕਹਿ ਦਿੰਦੇ ਹਾਂ ਕਿ ਆਰਾਮ ਕਰ ਲਵੋ। ਸੋ ਇਹ ਧੁਨੀਆਂ ਜਿਹੜੀਆਂ ਨੇ ਇਹਦੇ ਵਿੱਚ ਪਹਿਲੀ ਧੁਨੀ ਜਿਹੜੀ ਹੈ ਅਲੋਪ ਹੁੰਦੀ ਜਾ ਰਹੀ ਹੈ, ਜਿਸ ਸਦਕੇ ਜੋ ਅਰਥ ਜਿਹੜੇ ਨੇ ਉਹ ਬਦਲਦੇ ਜਾ ਰਹੇ ਹਨ। ਫਿਰ ਹੈ ਅਸ਼ਲੀਲਤਾ ਕਾਰਨ। ਕੁਝ ਸ਼ਬਦ ਅਜਿਹੇ ਹੁੰਦੇ ਹਨ ਸਾਡੀ ਦਿਨਚਰਿਆ ਦੇ ਵਿੱਚ ਜਿਨ੍ਹਾਂ ਨੂੰ ਅਸੀਂ ਵਰਤੋਂ ਦੇ ਵਿੱਚ ਨਹੀਂ ਲਿਆਉਣਾ ਚਾਹੁੰਦੇ ਜਾਂ ਬੋਲਣ ਦੇ ਵਿੱਚ ਸੰਕੋਚ ਕਰਦੇ ਹਾਂ। ਜਿਵੇਂ ਵਾਸ਼ਰੂਮ ਜਾਣਾ, ਪਰਮਿਸ਼ਨ ਜਦੋਂ ਬੱਚਾ ਲੈਂਦਾ ਹੈ ਤਾਂ ਇਹ ਸਪਸ਼ਟ ਹੈ ਕਿ ਇਹ ਸ਼ਬਦ ਜਿਹੜਾ ਹੈ ਉਹ ਜੋ ਸਪਸ਼ਟ ਸ਼ਬਦ ਨਹੀਂ ਕਹਿਣਾ ਚਾਹ ਰਿਹਾ ਉਸ ਦੀ ਜਗ੍ਹਾ ਉਹ ਵਾਸ਼ਰੂਮ ਸ਼ਬਦ ਦੀ ਵਰਤੋਂ ਕਰ ਰਿਹਾ ਹੈ। ਅਸ਼ੁਭ ਸ਼ਬਦਾਂ ਨੂੰ ਤਿਆਗਣ ਦੀ ਰੁਚੀ ਕਾਰਨ ਵੀ ਅਰਥਾਂ ਵਿੱਚ ਪਰਿਵਰਤਨ ਹੁੰਦਾ ਹੈ। ਜਿਵੇਂ ਮਰ ਗਿਆ ਕਹਿਣ ਦੀ ਬਜਾਏ ਅਸੀਂ ਕਹਿ ਦਿੰਦੇ ਹਾਂ ਕਿ ਚੜ੍ਹਾਈ ਕਰ ਗਿਆ, ਜਾਂ ਕਿਸੇ ਨੂੰ ਰੰਡੀ ਕਹਿਣ ਦੀ ਬਜਾਏ ਕਹਿ ਦਿੱਤਾ ਜਾਂਦਾ ਹੈ ਕਿ ਸਿਰ ਤੋਂ ਨੰਗੀ ਹੋ ਗਈ। ਇਸੇ ਤਰ੍ਹਾਂ ਜਜ਼ਬੇ ਦੇ ਵੇਗ ਕਾਰਨ ਵੀ ਅਰਥਾਂ ਵਿੱਚ ਪਰਿਵਰਤਨ ਹੁੰਦਾ ਹੈ। ਜਿਵੇਂ ਲੱਡੂ ਖਾਣ ਵਾਲੀ ਚੀਜ਼ ਹੈ, ਪਰ ਕਈ ਵਾਰੀ ਮਾਵਾਂ ਬੜੇ ਲਾਡ ਨਾਲ ਆਪਣੇ ਪੁੱਤਰ ਨੂੰ ਮੇਰਾ ਲੱਡੂ, ਮੇਰਾ ਡੱਡੂ, ਮੇਰਾ ਕੱਦੂ, ਇਸ ਤਰ੍ਹਾਂ ਦੇ ਸੰਬੋਧਨ ਦੇ ਨਾਲ ਬੁਲਾਉਂਦੀਆਂ ਹਨ। ਅਤੇ ਜਾਂ ਪਿਤਾ ਜਿਹੜੇ ਨੇ ਉਹ ਮੁੰਡਿਆਂ ਨੂੰ ਹਮੇਸ਼ਾ ਬਦਮਾਸ਼, ਨਲਾਇਕ, ਗਧਾ ਇਹ ਸ਼ਬਦ ਲਾਡ ਨਾਲ ਵੀ ਵਰਤਦੇ ਹਨ, ਇੱਧਰ ਆ ਬਦਮਾਸ਼, ਗਧਾ ਨਾ ਹੋਵੇ ਤਾਂ। ਯਾਨੀ ਕਿ ਇਹ ਪਿਆਰ ਦੇ ਨਾਲ ਜਜ਼ਬੇ ਦੇ ਵੇਗ ਵਿੱਚ ਆ ਕੇ ਅਰਥਾਂ ਦੇ ਵਿੱਚ ਪਰਿਵਰਤਨ ਹੋ ਰਿਹਾ ਹੈ। ਹਾਲਾਂਕਿ ਸਾਨੂੰ ਪਤਾ ਹੈ ਕਿ ਗਧਾ ਕਿਹਨੂੰ ਕਿਹਾ ਜਾਂਦਾ ਹੈ, ਨਲਾਇਕ ਕੌਣ ਹੈ, ਬਦਮਾਸ਼ ਕੌਣ ਹੈ, ਪਰ ਬੜੇ ਲਾਡ ਨਾਲ ਆਪਣੇ ਬੱਚਿਆਂ ਦੇ ਲਈ ਵੀ ਮਾਪੇ ਅਜਿਹੇ ਸ਼ਬਦਾਂ ਦੀ ਵਰਤੋਂ ਕਰਦੇ ਹਨ। ਨਵੀਆਂ ਵਸਤੂਆਂ ਦੇ ਨਿਰਮਾਣ ਕਾਰਨ ਵੀ ਅਰਥ ਪਰਿਵਰਤਨ ਹੁੰਦਾ ਹੈ। ਜਿਵੇਂ ਸਾਈਕਲ ਨੂੰ ਕਹਿ ਦਿੱਤਾ ਜਾਂਦਾ ਹੈ ਜਹਾਜ਼, ਸਾਈਕਲ ਨੂੰ ਜਹਾਜ਼ ਅਤੇ ਕਲਮ ਨੂੰ ਪੈਨ ਕਹਿ ਦਿੱਤਾ ਜਾਂਦਾ ਹੈ। ਨਿਮਰਤਾ ਕਾਰਨ ਵੀ ਅਸੀਂ ਅਰਥਾਂ ਵਿੱਚ ਪਰਿਵਰਤਨ ਕਰ ਲੈਂਦੇ ਹਾਂ। ਜਿਵੇਂ ਕੋਈ ਸਾਡੇ ਘਰ ਆਵੇ ਤਾਂ ਅਸੀਂ ਬੜੇ ਵਿਨਮਰ ਹੋ ਕੇ ਉਸਨੂੰ ਕਹੀਦਾ ਹੈ ਕਿ ਤੁਸੀਂ ਸਾਡੇ ਗਰੀਬ ਖਾਨੇ ਦੇ ਵਿੱਚ ਚਰਨ ਪਾਏ ਹਨ। ਅਤੇ ਕੋਈ ਆਪਣੇ ਤੋਂ ਭਾਵੇਂ ਨੀਵਾਂ ਵੀ ਹੋਵੇ ਤਾਂ ਅਸੀਂ ਉਸਨੂੰ ਵਿਨਮਰ ਹੋ ਕੇ ਉਸਨੂੰ ਵਡਿਆਉਂਦੇ ਹੋਏ ਉਸਦੇ ਘਰ ਨੂੰ ਅਸੀਂ ਦੌਲਤ ਖਾਨਾ ਵੀ ਕਹਿ ਦਿੰਦੇ ਹਾਂ। ਅਤੇ ਭੂਗੋਲਿਕ ਵਾਤਾਵਰਨ ਵਿੱਚ ਪਰਿਵਰਤਨ ਕਾਰਨ ਵੀ ਸ਼ਬਦਾਂ ਦੇ ਵਿੱਚ, ਅਰਥਾਂ ਵਿੱਚ ਪਰਿਵਰਤਨ ਹੁੰਦਾ ਹੈ। ਜਿਵੇਂ ਭਾਰਤ ਵਿੱਚ ਦੇਵ ਸ਼ਬਦ ਜੋ ਹੈ ਇਹ ਦੇਵਤੇ ਦੇ ਲਈ ਵਰਤਿਆ ਜਾਂਦਾ ਹੈ, ਪਰ ਈਰਾਨ ਦੇ ਵਿੱਚ ਦੇਵ ਸ਼ਬਦ ਦੀ ਵਰਤੋਂ ਰਾਖਸ਼ ਦੇ ਲਈ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਬੋਲਚਾਲ ਦੇ ਵਿੱਚ ਸ਼ਿਸ਼ਟਤਾ ਲਿਆਉਣ ਦੇ ਲਈ ਵੀ ਅਸੀਂ ਅਰਥਾਂ ਦੇ ਵਿੱਚ ਪਰਿਵਰਤਨ ਹੋ ਜਾਂਦਾ ਹੈ ਜਾਂ ਕਰ ਦਿੰਦੇ ਹਾਂ। ਜਿਵੇਂ ਜਿਸ ਮਨੁੱਖ ਨੂੰ ਅੱਖਾਂ ਤੋਂ ਨਜ਼ਰ ਨਾ ਆਉਂਦਾ ਹੋਵੇ, ਅੰਨ੍ਹਾ ਸ਼ਬਦ ਉਚਰਿਤ ਕਰਨ ਦੀ ਥਾਂ 'ਤੇ ਅਸੀਂ ਸੂਰਮਾ ਸਿੰਘ ਜਾਂ ਸੂਰਦਾਸ ਸ਼ਬਦ ਦੀ ਵਰਤੋਂ ਕਰਦੇ ਹਾਂ ਅਤੇ ਸਫਾਈ ਕਰਮਚਾਰੀ ਜਾਂ ਝਾੜੂ ਵਾਲੇ ਨੂੰ ਜਮਾਂਦਾਰ ਕਹਿ ਦਿੱਤਾ ਜਾਂਦਾ ਹੈ ਅਤੇ ਨਾਈ ਨੂੰ ਨਾਈ ਕਹਿਣ ਦੀ ਥਾਵੇਂ ਰਾਜਾ ਕਹਿ ਦਿੱਤਾ ਜਾਂਦਾ ਹੈ। ਅਤੇ ਇਸੇ ਤਰ੍ਹਾਂ ਪੀੜ੍ਹੀ ਪਰਿਵਰਤਨ ਕਾਰਨ ਵੀ ਸ਼ਬਦਾਂ ਦੇ ਅਰਥਾਂ ਵਿੱਚ ਪਰਿਵਰਤਨ ਆਉਂਦਾ ਹੈ। ਜਿਵੇਂ ਪੱਤਰ ਸ਼ਬਦ ਜਿਹੜਾ ਸੀ ਪਹਿਲਾਂ ਰੁੱਖ ਦੇ ਪੱਤੇ ਦੇ ਲਈ ਵਰਤਿਆ ਜਾਂਦਾ ਸੀ, ਪਰ ਅੱਜ ਚਿੱਠੀ ਪੱਤਰ ਦੇ ਲਈ ਵੀ ਪੱਤਰ ਸ਼ਬਦ ਦੀ ਵਰਤੋਂ ਹੁੰਦੀ ਹੈ। ਸੋ ਸਿੱਟੇ ਰੂਪ ਦੇ ਵਿੱਚ, ਨਿਚੋੜ ਰੂਪ ਜਾਂ ਨਿਸ਼ਕਰਸ਼ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ, ਆਪਣੀ ਗੱਲ ਨੂੰ ਅਸੀਂ ਬਰਨਾਰਡ ਸ਼ਾਹ ਦੇ ਹਵਾਲੇ ਦੇ ਨਾਲ ਸੰਪੂਰਨ ਕਰਾਂਗੇ ਕਿ ਸ਼ਬਦ ਤਾਂ ਚਲੰਤ ਸਿੱਕੇ ਦੀ ਤਰ੍ਹਾਂ ਹੁੰਦੇ ਹਨ, ਜਿਉਂ-ਜਿਉਂ ਇਹ ਸਿੱਕਾ ਘਸਦਾ ਜਾਂਦਾ ਹੈ, ਉਵੇਂ-ਉਵੇਂ ਨਵੇਂ ਸ਼ਬਦ ਪ੍ਰਵੇਸ਼ ਕਰਦੇ ਜਾਂਦੇ ਹਨ, ਪਰ ਇਹ ਸਿਲਸਿਲਾ ਬੜੀ ਸਹਿਜ ਤਰੀਕੇ ਦੇ ਨਾਲ, ਬੜੇ ਸਹਿਜ ਢੰਗ ਦੇ ਨਾਲ ਹੁੰਦਾ ਹੈ। ਕੇਵਲ ਕੁਝ ਸ਼ਬਦ ਹੀ ਆਪਣਾ ਅਰਥ ਬਦਲਦੇ ਹਨ, ਇਹ ਨਹੀਂ ਕਿ ਹਰ ਸ਼ਬਦ ਆਪਣਾ ਅਰਥ ਬਦਲ ਲੈਂਦਾ ਹੈ। ਔਰ ਇਹ ਬਦਲਾਵ ਜਿਹੜਾ ਹੈ ਇੰਨਾ ਸਹਿਜ ਹੁੰਦਾ ਹੈ ਕਿ ਇਸ ਪਰਿਵਰਤਨ ਆਉਣ ਦੇ ਵਿੱਚ ਸਦੀਆਂ ਦਾ ਸਮਾਂ ਲੱਗ ਜਾਂਦਾ ਹੈ। ਜਿਵੇਂ ਮਾਮਾ ਸ਼ਬਦ ਹੈ, ਮਾਮਾ ਸ਼ਬਦ ਅਸੀਂ ਬੜੇ ਪਿਆਰ ਦੇ ਨਾਲ ਮਾਂ ਮਾਂ, ਭਾਵ ਮਾਂ ਜਿਹੜੀ ਹੈ ਬੱਚੇ ਨੂੰ ਦੁਨੀਆ ਤੋਂ ਸਭ ਤੋਂ ਵੱਧ ਪਿਆਰ ਕਰਨ ਵਾਲੀ ਜੇ ਕੋਈ ਹੈ ਸ਼ਕਤੀ ਤਾਂ ਉਹ ਮਾਂ ਹੈ। ਪਰ ਜਦੋਂ ਦੋ ਵਾਰੀ ਮਾਂ ਮਾਂ ਸ਼ਬਦ ਦਾ ਉਚਾਰਨ ਕੀਤਾ ਜਾਵੇ ਤਾਂ ਉਦੋਂ ਮਾਮਾ ਸ਼ਬਦ ਹੋਂਦ ਦੇ ਵਿੱਚ ਆਉਂਦਾ ਹੈ। ਭਾਵ ਉਹ ਸ਼ਖਸ ਜਿਹੜਾ ਮਾਂ ਨਾਲੋਂ ਵੀ ਦੁੱਗਣਾ ਪਿਆਰ ਕਰਦਾ ਹੈ, ਉਹ ਮਾਮਾ ਹੈ। ਔਰ ਬੜੇ ਮਾਣ ਦੇ ਨਾਲ ਇਹ ਸ਼ਬਦ ਉਚਾਰਿਆ ਜਾਂਦਾ ਸੀ, ਸੰਬੋਧਨ ਸੀ ਇਹ ਬੜੇ ਮਾਣ ਵਾਲਾ। ਪਰ ਅੱਜ ਜੋ ਹੈ ਅਸੀਂ ਇਸ ਨੂੰ ਇੱਕ ਗਾਲ੍ਹ ਰੂਪ ਦੇ ਵਿੱਚ ਵੀ ਵਰਤਦੇ ਹਾਂ। ਕਈ ਵਾਰ ਅਸੀਂ ਦੇਖਦੇ ਹਾਂ ਕਿ ਜੋ ਪੁਲਿਸ ਡਿਪਾਰਟਮੈਂਟ ਵਾਲੇ ਹਨ, ਉਹਨਾਂ ਦੇ ਲਈ ਵੀ ਇਸ ਸ਼ਬਦ ਦੀ ਵਰਤੋਂ ਕੀਤੀ ਜਾ ਰਹੀ ਹੈ। ਸੋ ਇਹ ਮਾਮਾ ਸ਼ਬਦ ਜਿਹੜਾ ਹੈ, ਇਹ ਆਪਣੇ ਅਰਥ ਜਿਹੜਾ ਹੈ ਇਹ ਗੁਆ ਰਿਹਾ ਹੈ। ਸੋ ਇਹ ਜਿਵੇਂ ਕਿ ਮੈਂ ਪਹਿਲਾਂ ਕਿਹਾ ਹੈ ਕਿ ਇਹ ਸ਼ਬਦ ਜਿਹੜੇ ਨੇ ਕੋਈ ਅਚਾਨਕ ਨਹੀਂ ਪਰਿਵਰਤਿਤ ਹੁੰਦੇ, ਇਹਨਾਂ ਨੂੰ ਬਦਲਣ ਦੇ ਵਿੱਚ ਬਹੁਤ ਲੰਮਾ ਸਮਾਂ ਲੱਗਦਾ ਹੈ। ਬੜੇ ਹੀ ਸਹਿਜ ਢੰਗ ਨਾਲ ਇਹ ਸਿਲਸਿਲਾ ਚੱਲਦਾ ਹੈ ਅਤੇ ਸਮੁੱਚੇ ਤੌਰ 'ਤੇ ਭਾਸ਼ਾ ਦੀ ਗਤੀ ਵਿੱਚ ਕੋਈ ਫਰਕ ਨਹੀਂ ਆਉਂਦਾ ਅਤੇ ਇਹ ਸਿਲਸਿਲਾ ਜਿਹੜਾ ਹੈ ਨਿਰੰਤਰ ਚੱਲਦਾ ਰਹਿੰਦਾ ਹੈ। ਅੱਜ ਕਿਸੇ ਸ਼ਬਦ ਦਾ ਹੋਰ ਜੋ ਅਰਥ ਹੈ ਅਤੇ ਆਉਣ ਵਾਲੀ ਅਗਲੀ ਸਦੀ ਤੋਂ ਬਾਅਦ ਜੋ ਹੈ ਇਸ ਦਾ ਅਰਥ ਪਰਿਵਰਤਿਤ ਵੀ ਹੋ ਸਕਦਾ ਹੈ। ਸੋ ਉਮੀਦ ਹੈ ਵਿਦਿਆਰਥੀਆਂ ਦੇ ਲਈ ਅਰਥ ਬੋਧ ਜੋ ਹੈ, ਉਸ ਦੀ ਪਰਿਭਾਸ਼ਾ, ਉਸ ਦੇ ਕਾਰਨ ਅਤੇ ਜੋ ਉਸਦੇ ਨਿਯਮ ਹਨ ਜਾਂ ਉਸ ਦੀਆਂ ਜਿਹੜੀਆਂ ਸ਼ਬਦ ਸ਼ਕਤੀਆਂ ਹਨ, ਉਹਨਾਂ ਦੇ ਬਾਰੇ ਸੰਪੂਰਨ ਜਾਣਕਾਰੀ ਹਾਸਿਲ ਹੋ ਗਈ ਹੋਵੇਗੀ। ਉਮੀਦ ਹੈ ਇਹ ਚੈਨਲ ਜਿਹੜਾ ਹੈ ਤੁਹਾਡੀਆਂ ਇਮਤਿਹਾਨੀ ਲੋੜਾਂ ਨੂੰ ਪੂਰੀਆਂ ਕਰਨ ਦੇ ਵਿੱਚ ਆਪਣੀ ਭੂਮਿਕਾ ਜੋ ਹੈ ਸੁਚਾਰੂ ਢੰਗ ਦੇ ਨਾਲ ਨਿਭਾਉਣ ਦੀ ਜੋ ਕੋਸ਼ਿਸ਼ ਕਰ ਰਿਹਾ ਹੈ, ਉਹ ਤੁਹਾਡੇ ਲਈ ਕਾਫੀ ਲਾਹੇਵੰਦ ਸਾਬਿਤ ਹੋ ਰਹੀ ਹੈ। ਸੋ ਮਿਲਾਂਗੇ ਅਗਲੇ ਕਿਸੇ ਹੋਰ ਲੈਕਚਰ ਲੜੀ ਦੇ ਵਿੱਚ ਨਵਾਂ ਵਿਸ਼ਾ ਲੈ ਕੇ। ਤਦ ਤੱਕ ਲਈ ਇਜਾਜ਼ਤ। ਚੈਨਲ ਨੂੰ ਨਿਰੰਤਰ ਵੇਖਦੇ ਰਹਿਣਾ। ਚੈਨਲ ਦੇ ਵੀਡੀਓਜ਼ ਜਿਹੜੇ ਨੇ, ਲੈਕਚਰ ਅਗਰ ਤੁਹਾਨੂੰ ਪਸੰਦ ਆ ਰਹੇ ਨੇ, ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰ ਰਹੇ ਨੇ, ਤੁਹਾਡੀਆਂ ਇਮਤਿਹਾਨੀ ਲੋੜਾਂ ਨੂੰ ਪੂਰੀਆਂ ਕਰ ਰਹੇ ਨੇ, ਤੇ ਆਪਣੇ ਰਾਏ ਜੋ ਹੈ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਆ ਕਰੋ ਤੇ ਨਾਲ ਹੀ ਚੈਨਲ ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਕਰ ਦਿਆ ਕਰੋ ਤੇ ਲਾਈਕ ਦਾ ਬਟਨ ਤੇ ਸਬਸਕ੍ਰਾਈਬ ਦਾ ਬਟਨ ਵੀ ਜ਼ਰੂਰ ਦਬਾਇਆ ਕਰੋ। ਧੰਨਵਾਦ।